ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਵਹਿੜਾਂ ਦਿਖਾਵਾਂਗੇ, ਤਿੰਨ ਵਹਿੜਾਂ ਦਿਖਾਵਾਂਗੇ ਤੇ ਇੱਕ ਮਗਰ ਦਾ ਟੌਪ ਕਲਾਸ ਦੀ ਵੱਛੀ ਹੋਈ ਹੈ ਜਮਾ। ਬਾਕੀ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ ਆ।
ਉਹ ਵੀ ਵੱਛੀ ਆ।
ਅੱਛਾ, ਦੂਜੀ ਮਗਰੀ ਵੱਛੀ ਆ ਹਨਾ?
ਹਾਂ, ਦੋਨਾਂ ਮਗਰ ਵੱਛੀ।
ਅੱਛਾ, ਬੱਚੀਆਂ ਨੇ ਬੜੇ ਦਿਖਾਉਣੀਆਂ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਪਿੰਡ ਚੰਨਨਵਾਲ, ਜ਼ਿਲ੍ਹਾ ਬਰਨਾਲਾ, ਹਰਵਿੰਦਰ ਸਿੰਘ ਮੇਰਾ ਨਾਮ ਆ। ਮੋਬਾਈਲ ਨੰਬਰ 9815549100 ਜੀ।
9815549100। ਤਿੰਨ ਵਹਿੜਾਂ ਦਿਖਾਵਾਂਗੇ, ਦੋ ਸੂਈਆਂ ਇੱਕ ਗੱਭਣ।
ਹਾਂਜੀ ਹਾਂਜੀ ਹਾਂਜੀ।
ਪਹਿਲਾ ਨੰਬਰ ਆਪਾਂ ਗੱਭਣ ਵੱਛੀ ਦੇਖ ਰਹੇ ਹਾਂ ਹਨਾ?
ਇਹ ਪਹਿਲਾ ਨੰਬਰ ਗੱਭਣ ਹੋ ਜੀ।
ਕਿਹੜਾ ਸੂਆ ਸੂਰੀ ਹੈ ਜੀ?
ਇਹ ਦੂਜਾ ਸੂਗੀ ਜੀ।
ਕੈ ਦਿਨ ਲੈ ਜੂਗੀ ਜੀ?
ਇਹ ਹਫਤੇ ਦੀ ਕੱਚੀ ਹੈ ਜੀ ਹਲੇ।
ਇੱਕ ਹਫ਼ਤਾ ਬਾਕੀ। ਦੰਦ ਦੇਖੇ ਕਿ ਨਹੀਂ ਦੇ?
ਜਵਾਨ ਹੀ ਅੰਦਰ।
ਠੀਕ ਹੈ, ਕਿੰਨਾ ਕੁ ਦੁੱਧ ਪਾ ਸਕਦੀ ਆ?
ਦੁੱਧ ਵੀਰੇ ਸੇਵਾ ਦਾ 18 ਕੁ ਲੀਟਰ ਆਪਾਂ ਕਹਿ ਸਕਦੇ ਹਾਂ।
ਜਾਇਜ਼ ਗੱਲ ਆ। ਰੇਟ ਕੀ ਰਹੂਗਾ ਇਹਦਾ?
ਤਾਂ ਰੇਟ ਇਹਦਾ ਮੁੱਲ 75,000 ਕਰ ਦਾਂਗੇ ਜੀ, ਬਾਕੀ ਮੌਕੇ ਤੇ ਮਾਣ ਤਾਣ ਜੋ ਹੋਊਗਾ।
ਤੋਰ ਦੇ ਬਾਅਦ ਪਹਿਲੇ ਨੰਬਰ ਤੇ ਵਹਿੜ ਦੇਖ ਸਕਦੇ ਹੋ, ਪਲੂਣ ਪਹਿਲਾ ਸੂਆ ਸੂਰੀ ਹੈ। ਕੱਦ ਕਾਠ, ਬਾਡੀ weight ਵਗੈਰਾ, ਜਿੰਦ ਜਾਨ, ਹਾਈਟ weight ਬਹੁਤ ਆ। ਰੇਟ 75,000 ਆ, ਥੋੜਾ ਬਹੁਤਾ ਮਾਣ ਤਾਣ ਮੌਕੇ ਤੇ ਹੋ ਜਾਊਗਾ ਹਨਾ। ਤੇ ਦੁੱਧ ਦੀ ਗੱਲ ਕਰੀਏ 17-18 ਕਿਲੋ ਕਹਿ ਨੂੰ ਆਪਾਂ ਕਹੀਏ 20 ਕਹੀਏ, ਪਰ 17-18 ਕਿਲੋ ਦੁੱਧ ਆਰਾਮ ਨਾਲ ਪਾ ਦੇਣਾ। ਰੇਟ 75,000 ਆ, ਬਾਕੀ ਮੌਕੇ ਤੇ ਮਾਣ ਤਾਣ ਤੁਹਾਡਾ ਹੋ ਜਾਊਗਾ। ਪਹਿਲੇ ਸੂਏ ਆ, ਸੂਣ ਨੂੰ ਇਹਦਾ ਇੱਕ ਹਫਤਾ ਹਜੇ ਬਾਕੀ ਪਿਆ। ਤੇ ਬਾਕੀ ਲੇਵਾ ਦੇਖੋ ਬੈਕ ਸਾਈਡ ਤੋਂ, ਕਿਆ ਬਾਤ ਆ। ਥਣ ਦੇਖੋ ਐ ਨਿਖੜਵਾ, ਚੋਣ ਦਾ ਸਵਾਦ ਆਇਆ ਕਰੂ, ਦੋਨੇ ਪਾਸੇ ਬਹਿ ਕੇ ਨਜ਼ਾਰੇ ਲਿਆ ਨੇ।
ਸਾਊ ਸੀਲ ਆ ਪੂਰੀ ਫੁੱਲ, ਜਿਵੇਂ ਮਰਜ਼ੀ ਬੈਠੀ ਜਾਓ, ਜਿਹੜੇ ਪਾਸੇ ਮਰਜ਼ੀ, ਮਗਰ ਦੀ ਮੂਹਰ ਦੀ ਕੁਛ ਕਰੀ ਜਾਓ, ਲੇਵਾ ਦੇ ਪੂਰਾ ਵਧੀਆ ਲੇਵਾ।
ਠੀਕ ਹੈ, ਕੋਈ ਦਿੱਕਤ ਨਹੀਂ। ਅੱਗੇ ਰੇਟ ਜਮਾ ਜਿਹਨਾਂ ਨੂੰ ਬਾਅਦ 75,000 ਹਨਾ।
ਹਾਂਜੀ, 75,000 ਰੇਟ ਆ, ਮੌਕੇ ਤੇ ਮਾਣ ਤਾਣ ਜ਼ਰੂਰ ਹੋਊਗਾ।
ਅੱਗੇ 2 ਨੰਬਰ ਦੇਖੀਏ ਨਾ, ਤਾਜੀ ਸੂਈ, ਇਹਦੇ ਮਗਰ ਵੱਛੀ ਹੈਗੀ ਨਾ।
ਇਹਦੇ ਮਗਰ ਵੱਛੀ ਆ, ਰਾਤ ਦੀ ਸੂਈ ਹੋਈ ਆ ਇਹ, ਜੇਰ ਕੰਪਲੀਟ।
ਬੱਚੀ ਬੜੀ ਪਿਆਰੀ ਹੈ ਨਾ।
ਵੱਛੀ ਬਹੁਤ ਸੋਹਣੀ ਹੈ,
ਠੀਕ ਹੈ, ਜੇਰ ਜੁਡਾਨਾ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਜੇਰ ਜੂਡਾ। ਦੁੱਧ 18 ਕੁ ਲੀਟਰ ਪਾ
ਜੇਰ ਜਮਾ ਡਾਨਾ।
ਜੇਰ ਜਮਾਂ ਦਾ।
ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ 70,000, ਮਾਨਤਾਨ ਮੌਕੇ ਤੇ ਜ਼ਰੂਰ।
ਮਾਨਤਾਨ ਹੋ ਜਾਊਗਾ। ਤੋਰੀ ਬਾਰ। ਦੂਜੇ ਨੰਬਰ ਤੇ ਜਿਹੜੀ ਵਹਿੜ ਦੇਖਦੇ ਪਏ, ਦੂਜਾ ਸੂਆ ਸੂਈ ਹੋਈ ਆ। ਰੇਟ ਸਿਰਫ 70,000। ਜੇਰ ਧਾਰ ਸਭ ਕੁਝ ਓਕੇ ਆ। ਤੇ ਮਗਰ ਆ ਗਈ ਇਹਦੇ ਵੀਰੇ ਵੱਛੀ ਹਨਾ।
ਹਾਂਜੀ ਹਾਂ, ਵੱਛੀ
ਬੱਚੀ ਬੜੀ ਪਿਆਰੀ ਆ। ਧਾਰਾਂ ਦੇਖੋ ਯਾਰ, ਕਿਆ ਬਾਤਾਂ, ਜਿੱਥੇ ਮਰਜ਼ੀ ਖੜਾ ਕੇ ਚੋਈ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ। ਕੋਈ ਇਹਦੇ ਮੂਹਰੇ ਬੰਦਾ ਨਹੀਂ ਖੜਾ, ਕੋਈ ਆਪਾਂ ਬੱਚਾ ਨਹੀਂ ਛੱਡਿਆ। ਸੋ ਦੇਖੋ ਯਾਰ, ਜਮਾ ਗਰਾਊਂਡ ਦੇ ਵਿੱਚ ਧਾਰਾਂ ਮਾਰਨ ਸਵਾਦ ਆਉਂਦਾ। ਪਰ ਠੀਕ ਆ ਵੀਰੇ, 70,000 ਦੀ ਵਹਿੜ ਆ, ਧਾਰਾਂ ਮਾਰ ਕੇ ਦਿਖਾਤੀਆਂ ਤੇ ਜੇਰ ਜੂ ਰੋਕਿਆ। ਰੇਟ 70,000, ਇਹ ਚ ਮਾਨਦਾਨ ਹੋ ਜਾਊਗਾ। ਤੇ ਲੇਵਾ ਦੇਖੋ ਯਾਰ, ਫਿਟਨੈਸ। ਬਾਕੀ ਜਿਹੜਾ ਪਿੱਛੇ ਬੱਚਾ ਇਹਦੇ ਬੜਾ ਪਿਆਰਾ ਅਣਮੁੱਲਾ ਬੱਚਾ ਜਮਾ।
ਵੱਛੀ ਆ ਬਹੁਤ ਚੰਗੀ।
ਅੱਛਾ, ਵੱਛੀ ਮਗਰਾ, ਫੇਸ ਕੁਆਲਿਟੀ ਵਗੈਰਾ ਦੇਖੋ। 70 ਚ ਮਾਨਦਾਨ ਕਰ ਦਾਂਗੇ ਹਨਾ।
ਹਾਂਜੀ ਹਾਂ, 70 ਚ ਮਾਨਤਾਨ ਜ਼ਰੂਰ ਕਰਾਂਗੇ ਘਰੇ ਆਏ ਬੰਦੇ ਨੂੰ।
ਤੀਜੇ ਨੰਬਰ ਤੇ ਫੇਰ ਵਹਿੜ ਆ ਗਈ ਹਨਾ।
ਤੀਜੇ ਨੰਬਰ ਤੇ ਸਵੇਰ ਦੀ ਸੂਈ ਵੀ ਆ ਬੈਠ, ਜੇਰ ਕੰਪਲੀਟ ਹੋ ਗਈ ਆ, ਬੱਠਲ ਚ ਦਿਖਾ ਦੇ ਮਾੜੀ ਜਿਹੀ।
ਠੀਕ ਹੈ, ਜੇਰ ਜਮਾ ਓਕੇ ਆ ਹਨਾ।
ਹਾਂ ਭਾਈ, ਜੇਰ ਵੀ ਸਾਂਭੀ ਹੋਈ।
ਸਾਂਭੀ ਬੈਠਾ ਜੇਰ ਵੀ, ਢੱਕ ਦੇ ਢੱਕ ਦੇ ਢੱਕ ਦੇ ਬੱਚੇ ਬਣੀਏ। ਤੇ ਬੱਚਾ ਇਹਦੇ ਮਗਰ ਵੱਛੀ ਆ ਹਨਾ।
ਇਹਦੇ ਮਗਰ ਵੱਛੀ ਬਾਹਲੀ ਪਿਆਰੀ ਆ, ਬਾਹਲੀ ਸੋਹਣੀ ਵੱਛੀ ਆ, ਨਿੱਕਾ ਜਿਹਾ ਮੂੰਹ ਆ,
ਬੱਚੀ ਦਾ ਮੂੰਹ ਕਰੋ ਇਹਨੂੰ। ਸੋ ਮੂੰਹ ਦੇਖੋ ਯਾਰ ਵੱਛੀ ਦਾ, ਕਿਆ ਬਾਤ ਆ ਹਨਾ।
ਬੜਾ ਸੋਹਣਾ ਹੈ।
ਕਿੰਨਾ ਕੁ ਦੁੱਧ ਦੇ ਦੂਗੀ ਇਹ?
ਦੁੱਧ 20 ਲੀਟਰ ਪਾ ਦੂ ਵੀਰੇ ਖੁੱਲਾ ਆਰਾਮਦਾਰੀ ਨਾਲ।
ਮਾੜੇ ਮਾੜੇ ਸਿੰਗ ਜੇ ਇਕੱਲੇ ਹਨਾ?
ਮਾੜੇ ਮਾੜੇ ਕੱਲੇ ਸਿੰਗ ਹੀ ਆ, ਹੋਰ ਕਿਤੇ ਵੀ ਹੱਥ ਨਹੀਂ ਧਰ ਸਕਦਾ ਕੋਈ ਵੀ ਬੰਦਾ।
ਰੇਟ ਕੀ ਹੈ ਇਹਦਾ?
ਰੇਟ ਹੈ ਤਾਂ 80,000 ਰੁਪਏ।
ਮਾਨਤਾਨ ਹੋ ਜਾਊਗਾ?
ਮਾਨਤਾਨ ਜ਼ਰੂਰ ਕਰਾਂਗੇ।
ਦੁੱਧ ਕਹਿਣ ਦਾ ਭਾਵ 21 22 ਕਿਲੋ ਵਾਲੀ ਹੈਗੀ ਆ।
ਵੀਰੇ ਆਰਾਮ ਨਾਲ ਪਾਊ, 20 ਪਾਊਗੀ ਯਾਰ।
ਦੂਜੇ ਨੰਬਰ ਜਿਹੜੀ ਵੈੜ ਦੇਖਦੇ ਪਏ ਆ, ਦੂਜਾ ਸੂਆ ਸੂਈ ਸੋਈ, ਮਗਰ ਵੱਛੀ, ਜੇਰ ਧਾਰ ਓਕੇ, ਰੇਟ 80,000 ਰੁਪਿਆ, ਮਾਨਤਾਨ ਹੋ ਜਾਊਗਾ। ਤੇ ਵੱਡੀ ਬੁੱਢੀ ਸਾਇਜ਼ ਸੂਈ ਬੜਾ ਚੰਗਾ ਪਿਆਰਾ ਤੇ ਚੋਣ ਚਵਾ ਦੀ ਵੀਰੇ ਖਰੀ ਆ ਜਮਾ?
ਚੋਣ ਚਵਾਣੀ ਨੰਬਰ 1 ਆ ਬਈ, ਹੱਥ ਵੀ ਨਾ ਲਾਵੇ ਕੋਈ ਵੀ ਬੰਦਾ।
ਠੀਕ ਆ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਹਨਾ।
ਇਸ ਚੀਜ਼ ਦੀ ਆਪਣੀ ਗਾਰੰਟੀ ਹੋਊ ਪੂਰੀ ਫੁੱਲ ਬਟਾ ਫੁੱਲ।
ਠੀਕ ਹੈ, ਸੋ ਦੇਖੋ ਮੂੰਹ ਮੱਥਾ ਯਾਰ, ਕਿਆ ਬਾਤ ਆ। 80,000 ਰੁਪਏ ਦਾ ਰੇਟ ਆ, ਮਗਰ ਇਹਦੇ ਵੱਛੀ ਆ, ਸੂਈ ਸਵਾਈ ਆ। ਤਿੰਨ ਵੜਾ ਦਿਖਾ ਦੀਆਂ, ਇੱਕ ਗੱਭਣ, ਦੋ ਸੂਈਆਂ, ਦੋਨਾਂ ਮਗਰ ਵੱਛੀਆਂ, ਪਿੰਡ ਚੰਨਨਵਾਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।